ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੱਲ ਅੱਜ ਤੁਹਾਨੂੰ ਬੱਸੀ ਦਿਖਾਉਂਦੇ ਆ ਜੀ, ਬਾਈ ਕੋਲ ਆਏ ਹੋਏ ਆ ਗਿਆਨੀ ਕੋਲ, ਤੇ ਕਰਦੇ ਆ ਬਾਕੀ ਗੱਲਬਾਤ, ਕੀ ਇਹਦਾ ਮੁੱਲ ਵਾੜੀ ਤੇ ਕੀ ਗੱਲਬਾਤ ਦੱਸੂ ਬਾਈ ਆਪਾਂ ਨੂੰ, ਇਹਦੇ ਬਾਰੇ ਡਿਟੇਲ ਬਾਰੇ ਪੁੱਛਦੇ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਜੀ, ਪਤਾ ਦੱਸ ਦਿਓ।
ਨਾ ਬਾਈ ਮੇਰਾ ਧਰਮਿੰਦਰ ਸਿੰਘ ਜੀ, ਪਿੰਡ ਆਪਣਾ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਠੀਕ ਹੈ ਜੀ। ਤੇ ਕੀ ਕਿੰਨੇ ਟਾਈਮ ਦੀ ਬੱਸੀ ਹੈ ਵੀਰੇ ਇਹ?
ਇਹ ਬਾਈ ਗਿਆਰਾਂ ਮਹੀਨੇ ਕੁਝ ਦਿਨਾਂ ਦੀ ਵੱਛੀ ਹੈਗੀ, ਸਾਢੇ ਗਿਆਰਾਂ ਮੰਥ ਦੀ ਵੱਛੀ ਹੈਗੀ ਇਹ।
ਹਾਂਜੀ ਹਾਂਜੀ।
ਕੱਚੀ ਖੀਰੀ ਵੱਛੀ ਹੈ ਦੰਦੀ।
ਅੱਛਾ ਜੀ।
ਪੀਡੀਐਫ ਦੇ ਵੀਰੇ ਗਲੈਕਸੀ ਬੁੱਲ ਦੀ ਵੱਛੀ ਹੈਗੀ।
ਠੀਕ ਹੈ ਜੀ।
ਸੈਂਤੀ ਅਠੱਤੀ ਕਿਲੋ ਵੀਰੇ ਮਦਰ ਰਿਕਾਰਡ ਆ ਵੱਛੀ ਥੱਲੇ। ਝੋਲੀ ਝੂਲੀ ਦੇਖ ਲਓ ਤੁਸੀਂ, ਵਾਲ ਬੁਲ ਬਹੁਤ ਪੈਂਦੇ ਆ ਝੋਲੀ ਦੇ ਵਿੱਚ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਸਾਫ ਸੁਥਰੀ ਵੱਛੀ ਹੈਗੀ, ਕੱਚੀ ਦੰਦੀ ਹੈ ਬਾਈ, ਦੰਦੀ ਆਪਾਂ ਪੱਟ ਕੇ ਦਿਖਾ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਪਿਓਰ ਖੀਰੀ ਵੱਛੀ ਹੈਗੀ, ਆਹ ਦਿਖਾ ਦਿਓ ਮੂਰ ਤੋਂ।
ਦੇਖੋ ਜੀ ਬਾਈ, ਹੋਰ ਖੀਰੀ ਆ, ਦੇਖ ਸਕਦੇ ਹੋ ਜੀ। ਤੇ
ਸਾਢੇ ਗਿਆਰਾਂ ਮਹੀਨੇ ਦੀ ਵੱਛੀ ਦੀ ਬਾਈ ਉਮਰ ਹੈਗੀ।
ਠੀਕ ਹੈ ਜੀ।
ਗਲੈਕਸੀ ਬੁੱਲ ਦੀ ਵੱਛੀ ਹੈਗੀ ਪੀਡੀਐਫ ਦੀ।
ਠੀਕ ਹੈ ਜੀ।
ਹਾਂਜੀ, ਤੋਰ ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਹੈਗੇ।
ਤੋਰ ਕੇ ਦਿਖਾ ਦਿਓ। ਠੀਕ ਹੈ ਜੀ। ਭਾਈ ਦੇਖੋ,
ਵੱਛੀ ਦੀ ਹਾਈਟ, ਲੈਂਥ, ਏਜ ਦੇ ਹਿਸਾਬ ਨਾਲ ਵੱਛੀ ਦੀ ਗਰੋਥ ਆ ਜਿਹੜੀ ਚੰਗੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਲੈਗ ਸਕੋਰ ਵੀ ਵੱਛੀ ਦੇ ਮਜ਼ਬੂਤ ਹੈਗੇ ਪੂਰੇ, ਤੇ ਵੱਛੀ ਦੀ ਫੇਸ ਕੁਆਲਿਟੀ ਜਿਹੜੀ ਫੇਸ ਬਿਊਟੀ ਦੇਖ ਲਓ ਤੁਸੀਂ।
ਠੀਕ ਹੈ ਜੀ। ਠੀਕ ਹੈ ਜੀ। ਬਹੁਤ ਸੋਹਣੀ ਬੱਸੀ ਬਾਈ, ਦੇਖ ਸਕਦੇ ਹੋ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰੋ।
ਬਾਈ ਹਜ਼ਾਰ ਰੁਪਿਆ ਆਪਾਂ ਵੀਰੇ ਇਹਦਾ ਡਿਮਾਂਡ ਜਿਹੜੀ ਕੀਤੀ ਹੈਗੀ, ਮਾਨਤਾਨ ਜ਼ਰੂਰ ਹੋ ਜੂ, ਜਾਇਜ਼ ਆ।
ਠੀਕ ਹੈ ਜੀ।
ਹਾਂਜੀ,
ਬਾਈ ਜੀ ਬਾਈ ਹਜ਼ਾਰ ਰੁਪਏ ਬਾਈ ਮੰਗ ਰਿਹਾ, ਬਾਕੀ ਬਾਈ ਕਹਿੰਦਾ ਫੋਨ ਤੇ ਕੰਟੈਕਟ ਕਰ ਲਿਓ, ਮਾਨ ਤਾਨ ਜ਼ਰੂਰ ਹੋ ਜੂ ਬਾਈ।
ਪਿੰਡ ਆਪਣਾ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ।
ਪਿੰਡ ਸੰਧੂ ਕਲਾਂ।
ਕੰਟੈਕਟ ਨੰਬਰ ਆਪਣਾ ਜੀ ਬਾਹਠ ਅੱਠ ਸੌ ਦੋ ਅਠਾਰਾਂ ਸੌ ਚੁਤਾਲੀ ਜੀ, ਬਾਹਠ ਅੱਠ ਸੌ ਦੋ ਅਠਾਰਾਂ ਸੌ ਚੁਤਾਲੀ ਇਹ ਆਪਣਾ ਕੰਟੈਕਟ ਨੰਬਰ ਹੈ ਜੀ।
ਦੁਬਾਰਾ ਫਿਰ ਦੱਸ ਦੇ ਵੀਰੇ। ਠੀਕ ਹੈ ਜੀ।
ਬਾਈ ਹਜ਼ਾਰ ਰੁਪਏ ਆਪਾਂ ਵੱਛੀ ਦੀ ਡਿਮਾਂਡ ਕੀਤੀ ਹੈਗੀ, ਦੰਦੋਂ ਖੀਰੀ ਹੈਗੀ, ਸਾਢੇ ਕੁ ਗਿਆਰਾਂ ਮੰਥ ਦੀ ਵੱਛੀ ਆ, ਪੀਡੀਐਫ ਦੇ ਵੀਰੇ ਗਲੈਕਸੀ ਬੁੱਲ ਦੀ ਵੱਛੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਮਾਨਤਾਨ ਜ਼ਰੂਰ ਹੋ ਜਾਊਗਾ, ਜਿਹੜਾ ਵੀ ਮੇਰਾ ਵੀਰ ਖਰੀਦਣੀ ਚਾਹੁੰਦਾ ਖਰੀਦ ਸਕਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ, ਆਪਣੇ ਜੀਤਾ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ, ਤੇ ਬੈਲ ਦਾ ਬਟਨ ਜ਼ਰੂਰ ਨਪਾ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਪਹਿਲੇ ਨੰਬਰ ਤੇ ਤੁਹਾਨੂੰ ਮਿਲ ਜਾਣ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.